ਦਿਲ ਮਹਾਨਗਰ ਦੀ ਦੌੜ-ਭੱਜ ਵਾਲੀ ਜ਼ਿੰਦਗੀ ਤੋਂ ਆਵਾਜ਼ਾਰ ਹੋ ਗਿਆ ਤਾਂ ਇਸ ਨੂੰ ਪਿੰਡ ਦੀ ਯਾਦ ਸਤਾਉਣ ਲੱਗੀ। ਪਰ ਮਹਾਨਗਰ ਤੋਂ ਇੱਕਦਮ ਪਿੰਡ ਪਹੁੰਚਣਾ ਆਸਾਨ ਨਹੀਂ ਸੀ, ਕਿਉਂਕਿ ਜਿਸ ਮਹਾਨਗਰ ਵਿੱਚ ਮੈਂ ਰਹਿ ਰਿਹਾ ਸਾਂ, ਉੱਥੋਂ ਪਿੰਡ ਪਹੁੰਚਣ ਲਈ ਘੱਟੋ-ਘੱਟ 2 ਦਿਨ ਚਾਹੀਦੇ ਸਨ। ਫਿਰ ਘੱਟੋ-ਘੱਟ 2-3 ਦਿਨ ਤਾਂ ਇਹ ਪਿੰਡ ਰਹਿਣਾ ਬਣਦਾ ਹੀ ਸੀ ਤੇ ਫਿਰ 2 ਦਿਨ ਉਸੇ ਤਰ੍ਹਾਂ ਵਾਪਸੀ ਦੇ। ਇਸ ਤਰ੍ਹਾਂ ਪਿੰਡ ਜਾਣ ਲਈ ਘੱਟੋ-ਘੱਟ ਇੱਕ ਹਫ਼ਤਾ ਦਰਕਾਰ ਸੀ। ਪਰ ਇਸ ਵੱਡੇ ਸ਼ਹਿਰ ਦੀ ਭੱਜ ਭਜਾਈ ਵਾਲੀ ਜ਼ਿੰਦਗੀ ਵਿੱਚੋਂ ਇੱਕ ਹਫ਼ਤਾ ਸਿਰਫ ਪਿੰਡ ਜਾਣ ਲਈ ਕੱਢਣਾ ਜੇਕਰ ਨਾਮੁਮਕਿਨ ਨਹੀਂ ਤਾਂ ਮੁਸ਼ਕਲ ਜ਼ਰੂਰ ਸੀ। ਸੋ ਇਸ ਕਰਕੇ ਸਭ ਤੋਂ ਪਹਿਲਾਂ ਪੁਰਾਣੇ ਪਿੰਡਾਂ ਦੇ ਪੁਰਾਣੀਆਂ ਪਿੰਡਾਂ ਤੇ ਦ੍ਰਿਸ਼ਾਂ ਵਾਲੀਆਂ ਪੰਜਾਬੀ ਫਿਲਮਾਂ ਦੇ ਵੀਡੀਓਜ਼ YouTube 'ਤੇ ਦੇਖੇ ਗਏ। ਫਿਰ ਕੁਝ ਇੱਕ ਪੁਰਾਣੇ ਪੰਜਾਬੀ ਗਾਣੇ ਜੋ ਕਿ ਪਿੰਡਾਂ ਦੀ ਜ਼ਿੰਦਗੀ ਨਾਲ ਸੰਬੰਧਿਤ ਸਨ ਵੀ ਦੇਖੇ ਗਏ ਤੇ ਸੁਣੇ ਗਏ। ਗੁਰਦਾਸ ਮਾਨ ਸਾਹਿਬ ਦਾ ਗੀਤ ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ ਕਈ ਵਾਰ ਸੁਣਿਆ ਤੇ ਵੇਖਿਆ ਗਿਆ, ਪਰ ਇਸ ਨਾਲ ਮਨ ਦੀ ਭਟਕਣ ਹੋਰ ਵੱਧ ਗਈ। ਦਿਲ ਹੋਰ ਵਧੇਰੇ ਪਿੰਡ ਜਾਣ ਲਈ ਕਾਹਲਾ ਪੈਣ ਲੱਗਾ। ਮਨ ਦੀ ਭਟਕਣ ਮਿਟਾਉਣ ਲਈ ਇੱਕ ਗੀਤ ਵੀ ਲਿਖ ਮਾਰਿਆ, ਮੇਰਾ ਦਿਲ ਪਿਆ ਘਬਰਾਏ, ਇਸ ਨੂੰ ਕੁਝ ਵੀ ਸਮਝ ਨਾ ਆਏ, ਇਹਨੂੰ ਪਿੰਡ ਦੀ, ਇਹਨੂੰ ਪਿੰਡ ਦੀ, ਇਹਨੂੰ ਪਿੰਡ ਦੀ ਯਾਦ ਸਤਾਏ। ਯਾਦ ਆਈਆਂ ਨੇ ਪਿੰਡ ਦੀਆਂ ਸੱਥਾਂ, ਉਹ ਗਲੀਆਂ, ਉਹ ਵੇਲੇ, ਯਾਦ ਆਏ ਨੇ ਯਾਰ ਪੁਰਾਣੇ, ਨਾਲ ਜਿਨ੍ਹਾਂ ਦੇ ਖੇਡੇ। ਕੋਈ ਜਾਏ ਮੋੜ ਲਿਆਏ, ਮੇਰਾ ਦਿਲ ਪਿਆ ਘਬਰਾਏ। ਗੀਤ ਤਾਂ ਅੱਗੇ ਹੋਰ ਵੀ ਸੀ, ਪਰ ਉਸ ਦਾ ਜ਼ਿਕਰ ਫਿਰ ਕਦੇ ਸਹੀ। ਭਾਵੇਂ ਕਿ ਮੇਰੀ ਜ਼ਿੰਦਗੀ ਦਾ ਬਹੁਤ ਹਿੱਸਾ ਪਿੰਡ ਵਿੱਚ ਵੀ ਨਹੀਂ ਬੀਤਿਆ, ਪਰ ਫਿਰ ਵੀ ਜਦ ਕਦੇ ਵੀ ਮੈਂ ਗਰਮੀਆਂ ਜਾਂ ਸਰਦੀਆਂ ਦੀਆਂ ਛੁੱਟੀਆਂ ਵਿੱਚ ਪਿੰਡ ਜਾਂਦਾ ਤਾਂ ਪਿੰਡੋਂ ਵਾਪਸ ਸ਼ਹਿਰ ਆਉਣ ਨੂੰ ਦਿਲ ਨਾ ਕਰਦਾ। ਮੈਂ ਹਾਲੇ ਬਹੁਤ ਛੋਟਾ ਸੀ ਜਦ ਸਾਡੀ ਮਾਂ ਮੇਰੇ ਦਾਦਾ ਦਾਦੀ ਜੀ ਦੀ ਇਜਾਜ਼ਤ ਨਾਲ ਸਾਡੇ ਪਿਤਾ ਜੀ ਸ਼ਹਿਰ ਲਾਗਲੇ ਪਿੰਡ ਆ ਗਏ। ਸ਼ਹਿਰ ਆ ਕੇ ਰਹਿਣ ਪਿੱਛੋਂ ਮਾਂ ਦਾ ਇੱਕੋ ਇੱਕ ਕਾਰਨ ਸੀ ਕਿ ਅਸੀਂ ਪੜ੍ਹ ਲਿਖ ਦੋਵੇਂ ਭਰਾ ਵਧੀਆ ਤੇ ਵੱਡੇ ਅਹੁਦੇ ਵਾਲੇ ਇਨਸਾਨ ਬਣ ਜਾਈਏ। ਖੈਰ, ਸਾਡੀ ਰਿਹਾਇਸ਼ ਵਾਲਾ ਇਹ ਛੋਟਾ ਜਿਹਾ ਸ਼ਹਿਰ ਜਾਂ ਕਸਬਾ ਬੱਸ ਰਾਹੀਂ ਸਾਡੇ ਪਿੰਡ ਤੋਂ ਘੰਟੇ ਕੁ ਦੂਰੀ 'ਤੇ ਸੀ। ਅਸੀਂ ਹਫ਼ਤੇ ਦਸੀਂ ਦਿਨੀਂ ਪਿੰਡ ਗੇੜਾ ਮਾਰ ਆਉਂਦੇ। ਮਾਂ ਮੇਰੀ ਦਾਦੀ ਜੀ ਨੂੰ, ਜਿਸ ਨੂੰ ਕਿ ਉਹ ਆਪਣੀ ਸਕੀ ਮਾਂ ਨਾਲੋਂ ਵੱਧ ਪਿਆਰ ਕਰਦੀ ਸੀ, ਨੂੰ ਇਹਨਾਂ ਛੁੱਟੀਆਂ ਦੌਰਾਨ ਕੋਈ ਕੰਮ ਨਾ ਕਰਨ ਦਿੰਦੀ।
ਉੱਧਰ ਦਾਦੀ ਜੀ ਵੀ ਸਾਡੀ ਮਾਂ ਨਾਲ ਸਾਡੀ ਭੂਆ ਤੋਂ ਵੱਧ ਪਿਆਰ ਕਰਦੇ। ਉਹ ਦੋਵੇਂ ਸਾਰਾ ਦਿਨ ਨਿੱਕੇ-ਨਿੱਕੇ ਕੰਮ ਕਰਦੀਆਂ, ਲੰਮੀਆਂ-ਲੰਮੀਆਂ ਗੱਲਾਂ ਕਰਦੀਆਂ। ਅਸੀਂ ਦੋਵੇਂ ਭਰਾ ਘਰਾਂ 'ਚੋਂ ਲੱਗਦੇ ਤਾਏ ਚਾਚਿਆਂ ਦੇ ਬੱਚਿਆਂ ਨਾਲ ਖੇਡਦੇ ਰਹਿੰਦੇ। ਅਸੀਂ ਪਿੰਡ ਆਪਣੇ ਘਰ ਪਾਲੀਆਂ ਮੱਝਾਂ ਦੀ ਵੀ ਸਾਂਭ ਸੰਭਾਲ ਕਰਦੇ। ਮੱਝਾਂ ਲਈ ਟੋਕਾ ਮਸ਼ੀਨ ਤੇ ਪੱਠਿਆਂ ਦਾ ਕੁਤਰਾ ਕਰਦੇ, ਉਹਨਾਂ ਨੂੰ ਤੂੜੀ ਤੇ ਖਲ ਰਲਾ ਕੇ ਪਾਉਂਦੇ। ਫਿਰ ਪਸ਼ੂਆਂ ਨੂੰ ਪਾਣੀ ਪਿਲਾਉਂਦੇ। ਕਿਧਰੇ ਵਧੇਰੇ ਗਰਮੀ ਹੁੰਦੀ ਤਾਂ ਅਸੀਂ ਨਲਕਾ ਗੇੜ-ਗੇੜ ਕੇ ਉਹਨਾਂ ਨੂੰ ਨਹਿਲਾਉਂਦੇ ਵੀ। ਕੰਮ ਕਰਨ ਲੱਗੇ ਨਾ ਅਸੀਂ ਥੱਕਦੇ ਤੇ ਨਾ ਅੱਕਦੇ। ਮਾਂ ਤੇ ਦਾਦੀ ਸਾਨੂੰ ਇਸ ਤਰ੍ਹਾਂ ਕੰਮ ਕਰਦਿਆਂ ਵੇਖ ਅਸੀਸਾਂ ਦਿੰਦਿਆਂ ਨਾ ਥੱਕਦੀਆਂ। ਅੱਜ ਸਵੇਰੇ-ਸਵੇਰੇ ਵਕਤ ਮਿਲਣ ਤੇ ਖੇਤ ਵੀ ਜਾਂਦੇ। ਪਸ਼ੂਆਂ ਲਈ ਹਰਾ ਚਾਰਾ ਲੈ ਕੇ ਆਉਂਦੇ। ਅਸੀਂ ਖੇਤ ਜਾ ਕੇ ਸਵੇਰੇ-ਸਵੇਰੇ ਚਾਰਾ ਵੱਢ ਦਿੰਦੇ, ਜੋ ਬਾਅਦ ਵਿੱਚ ਸਾਡੇ ਤਾਇਆ ਜੀ ਬਲਦ ਗੱਡੀ ਤੇ ਲੱਦ ਕੇ ਲਿਆਉਂਦੇ ਸੀ। ਅਸਲ ਵਿੱਚ ਤਾਇਆ ਜੀ ਦੇ ਖੁਦ ਕੋਈ ਔਲਾਦ ਨਹੀਂ ਸੀ। ਉਹਨਾਂ ਦੀ ਪਤਨੀ ਭਾਵ ਸਾਡੀ ਤਾਈ ਜੀ ਨੂੰ ਗੁਜ਼ਰੇ ਵੀ ਕਈ ਸਾਲ ਹੋ ਗਏ ਸਨ ਤੇ ਇਸੇ ਕਰਕੇ ਉਹ ਇਕੱਲੇ ਹੀ ਸਾਰਾ ਦਿਨ ਖੇਤਾਂ ਵਿੱਚ ਕੰਮਾਂ ਵਿੱਚ ਰੁੱਝੇ ਰਹਿੰਦੇ ਸਨ। ਇਸ ਤੋਂ ਇਲਾਵਾ ਘਰ ਵਿਚਲੇ ਸਾਰੇ ਪਸ਼ੂਆਂ ਦੀ ਜ਼ਿੰਮੇਵਾਰੀ ਵੀ ਉਹਨਾਂ ਦੇ ਸਿਰ ਤੇ ਹੀ ਸੀ। ਇਸੇ ਕਰਕੇ ਸਾਡੇ ਪਿੰਡ ਠਹਿਰਾਅ ਦੌਰਾਨ ਉਹਨਾਂ ਨੂੰ ਬਹੁਤ ਸਹਾਰਾ ਮਿਲ ਜਾਂਦਾ। ਉਹ ਸਾਨੂੰ ਪਿਆਰ ਵੀ ਬਹੁਤ ਕਰਦੇ ਸਨ। ਉਹ ਸਾਡੇ ਲਈ ਘਰ ਦੇ ਖੁੱਲ੍ਹੇ ਵਿਹੜੇ ਵਿੱਚ ਹੀ ਇੱਕ ਪਾਸੇ ਗੰਨੇ, ਮੂਲੀਆਂ, ਸ਼ਲਗਮ, ਗਾਜਰਾਂ ਬੀਜ ਦਿੰਦੇ। ਸਾਡੇ ਪਿੰਡ ਫੇਰੀ ਦੌਰਾਨ ਅਸੀਂ ਘਰ ਦੀਆਂ ਇਹ ਚੀਜ਼ਾਂ ਖਾ ਕੇ ਬਹੁਤ ਖੁਸ਼ ਹੁੰਦੇ। ਬਾਕੀ ਰਹਿੰਦਾ ਕਹਾਣੀ ਦਾ ਅਗਲਾ ਭਾਗ ਅਗਲੇ ਭਾਗ ਵਿੱਚ ਸੁਣਾਵਾਂਗੇ ਜੀ। ਕੱਲ੍ਹ ਨੂੰ ਇਹ ਕਹਾਣੀ ਜ਼ਰੂਰ ਸੁਣ ਲਈ ਤਾਂ ਕਿ ਪੂਰੀ ਕਹਾਣੀ ਦਾ ਪਤਾ ਲੱਗ ਸਕੇ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।